ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਫਰੀਦਕੋਟ ਹੈ ਤੇ ਨੇੜੇ ਸ਼ਹਿਰ ਵੀ ਦੋਸਤੋ ਫਰੀਦਕੋਟ ਹੈ। ਤਹਿਸੀਲ ਦੋਸਤੋ ਇਸ ਪਿੰਡ ਨੂੰ ਜੈਤੋ ਹੈ। ਠੀਕ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਆਸੇ ਪਸ਼ੂ ਆਉਂਦੇ ਆ, ਰੂਟੀਨ 'ਚ ਹੀ ਝੋਟੀਆਂ ਆਉਂਦੀਆਂ ਦੋਸਤੋ, ਬਹੁਤ ਸੋਹਣੀਆਂ ਸੋਹਣੀਆਂ ਸ਼ੌਕੀਨ ਝੋਟੀਆਂ ਵੀਰ ਹੋਣੀ ਲੈ ਕੇ ਆਉਂਦੇ ਆ। ਅੱਜ ਵੀ ਦੋਸਤੋ ਤਿੰਨ ਝੋਟੀਆਂ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ। ਠੀਕ ਹੈ ਜੀ। ਇੱਕ ਇਧਰਲੇ ਪਾਸੇ ਛੋਟੀ ਕੱਟੀ ਹੈ ਤੇ ਇਹ ਦੋਸਤੋ ਦੋ ਝੋਟੀਆਂ ਜਿਹੜੀਆਂ ਦੋਸਤੋ ਇਹ ਵੈਸੇ ਤਿਆਰ ਹੀ ਹੈ ਸੀਮਨ ਲੈਣ ਲਈ। ਠੀਕ ਹੈ। ਵੈਸੇ ਤਿੰਨੇ ਨਗ ਹੀ ਦੋਸਤੋ ਤੋਰ ਕੇ ਦੇਖ ਲਾਂਗੇ, ਨਗ ਤਿੰਨੇ ਹੀ ਇਹ ਸਾਫ ਸੁਥਰੇ ਹੋਣਗੇ ਜੀ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਪਸੰਦ ਆਵੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ। ਜਿਹੜਾ ਨਗ ਦੋਸਤੋ ਤੋਰਾਂਗੇ, ਨਾਲ ਰੇਟ ਦੱਸਿਆ ਜਾਊਗਾ ਤੇ ਥਣ ਥੁਣ ਐਨ ਪੂਰੀ ਤਸੱਲੀ ਕਰਾ ਦਿਆਂਗੇ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ?
ਵਧੀਆ ਵਧੀਆ, ਆਪਣੇ ਦੱਸੋ ਬਈ।
ਠੀਕ ਹੈ। ਆਈ ਜਾਂਦੇ ਵਿਕਰੀ ਆਸੇ ਪਾਸੇ?
ਹਾਂ ਹਾਂ, ਆਈ ਜਾਂਦਾ, ਵਿਕੀ ਜਾਂਦਾ ਜੀ ਮਾਲ।
ਠੀਕ ਹੈ। ਝੋਟੀਆਂ ਹਮੇਸ਼ਾ ਹੀ ਸ਼ੌਕੀਨ ਹੀ ਆਉਂਦੀਆਂ ਹਨਾ ਇੱਥੇ?
ਹਾਂ, ਫਿਰ ਚੰਗਾ ਹੀ ਵਿਕੀਦਾ ਜੀ, ਚੰਗਾ ਹੀ ਲਿਆਈਦਾ ਜੀ।
ਠੀਕ ਹੈ। ਅੱਜ ਵੀ ਤਿੰਨ ਨਗ ਹੈਗੇ ਹਨਾ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇੱਕ ਵਾਰੀ ਆਪਣਾ ਨਾਂ ਤੇ ਮਾੜਾ ਜਿਹਾ ਐਡਰੈਸ ਕਨਫਰਮ ਕਰਾ ਦਿਓ।
ਨਾਂ ਆਪਣਾ ਗੁਰਮੀਤ ਸਿੰਘ ਹੈ ਜੀ।
ਹਾਂਜੀ।
ਪਿੰਡ ਬਰਗਾੜੀ ਹੈ, ਜੈਤੋ ਤਹਿਸੀਲ ਆਪਾਂ ਨੂੰ।
ਹਾਂਜੀ। ਠੀਕ ਹੈ। ਅੱਛਾ, ਇਧਰਲੇ ਪਾਸਿਓਂ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਛੋਟੀ ਕੱਟੀ ਹੈ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ। ਇਹ ਹੈਗੀ ਹੈ 1.75 ਸਾਲ ਦੀ।
ਅੱਛਾ, ਠੀਕ ਹੈ। ਖੀਰੀਆਂ ਹੋਣਗੀਆਂ ਹਜੇ ਤਾਂ ਹਨਾ?
ਹਾਂ ਹਾਂ, ਖੀਰੀਆਂ ਹੀ ਹੋਣਗੀਆਂ ਜੀ।
ਠੀਕ ਹੈ। ਚਲ ਪਹਿਲਾਂ ਤੋਰ ਲੈਂਦੇ ਆ, ਖੋਲ ਲਿਆ ਇਹਨੂੰ।
ਹਾਂ,
ਥਣ ਦੋਸਤੋ ਬਾਅਦ ਚੋਂ ਤੁਹਾਨੂੰ ਦਿਖਾਊਂਗਾ। ਬੜੀ ਸੋਹਣੀ ਕੱਟੀ ਤੁਹਾਨੂੰ ਦਿਖਾਉਣਾ ਮੈਂ। 1.75 ਸਾਲ ਉਮਰ ਹੈ, ਠੀਕ ਹੈ, ਤੇ ਦੰਦਾਂ ਤੋਂ ਖੀਰੀ ਹੋਊਗੀ। ਰੇਟ ਬਾਈ ਦੱਸ ਦੇ ਪਹਿਲਾਂ ਕੀ ਸੋਚਿਆ ਇਹਦਾ?
ਰੇਟ ਇਹਦਾ ਹੈਗਾ 40,000 ਰੁਪਈਆ।
40,000।
ਦੰਦਾਂ ਦੀ ਥਣਾਂ ਦੀ ਗਰੰਟੀ ਹੋਊਗੀ ਜੀ ਆਪਣੀ।
ਠੀਕ ਹੈ। ਵੈਸੇ ਵੀਰ ਹੋਣੀ ਆਪ ਵੀ ਦੋਸਤੋ ਪੂਰੀ ਤਸੱਲੀ ਕਰਕੇ ਪਸ਼ੂ ਨੂੰ ਖਰੀਦਦੇ ਆ। ਠੀਕ ਹੈ। ਇਹ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ ਦੋਸਤੋ, ਉਮਰੋਂ 1.75 ਸਾਲ ਹੈ। ਠੀਕ ਹੈ, ਤੇ ਬੜੇ ਸੋਹਣੇ ਢਾਂਚੇ ਦੀ ਹੈ ਤੇ ਬਹੁਤ ਜ਼ਿਆਦਾ ਸ਼ੌਕੀਨ ਹੈ।
ਲੰਬਾਈ ਲੰਬੂਈ ਬਹੁਤ ਹੈ ਝੋਟੀ ਦੀ।
ਹਾਂ, ਬਾਕੀ ਪੁੜੇ ਪਾੜੇ ਦੇਖੋ ਦੋਸਤੋ, ਬਿਲਕੁਲ ਚੱਕਮਿਆਂ ਦੀ ਹੋਊਗੀ।
ਹਾਂ,
ਸਿੰਗ ਬਿਲਕੁਲ ਬਰੀਕ ਹੈ ਤੇ ਨਾਲ ਹੀ ਗੋਲ ਕੀਤਾ ਹੋਇਆ। ਠੀਕ ਹੈ। ਪਹਿਲੇ ਨੰਬਰ ਤੇ ਦਿਖਾ ਰਿਹਾ ਦੋਸਤੋ, ਬੜੇ ਸੋਹਣੇ ਢਾਂਚੇ ਦੇ ਵਿੱਚ ਹੈ ਤੇ ਕੱਦ ਕਾਠ ਵੀ ਬਹੁਤ ਸੋਹਣਾ ਉਮਰ ਦੇ ਹਿਸਾਬ ਨਾਲ। ਸੰਭੀ ਸੰਭਾਈ ਇਹ ਝੋਟੀ ਤੁਹਾਨੂੰ ਦਿਖਾ ਰਿਹਾ ਦੋਸਤੋ, ਪਹਿਲੇ ਨੰਬਰ ਵਾਲੀ। ਠੀਕ ਹੈ। ਰੇਟ ਕਿੰਨਾ ਦੱਸਿਆ ਬਾਈ ਇਹਦਾ? 40,000।
40,000 ਹੈਗੀ।
40,000 ਦੋਸਤੋ ਡਿਮਾਂਡ ਹੈ ਜੀ, ਬਾਕੀ ਮਾਨ ਤਾਨ ਹੋ ਜਾਊਗਾ। ਥਣ ਦੇਖ ਲਓ ਦੋਸਤੋ, ਥਣ ਚਾਰ ਵਧੀਆ ਨਿਖੜਵੇ ਹੋਣਗੇ ਤੇ ਥਣ ਦਾ ਸਾਈਜ਼ ਐਨ ਬਿਲਕੁਲ ਬਰਾਬਰ ਦਾ ਹੋਊਗਾ। ਸਿੰਗ ਹੁਣ ਤੋਂ ਹੀ ਕਾਫੀ ਗੋਲਾਈ ਦੇ ਵਿੱਚ ਕਰ ਲਿਆ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ ਦੋਸਤੋ। 1.75 ਸਾਲ ਉਮਰ ਤੇ ਰੇਟ 40,000 ਵਿੱਚੋਂ ਮਾਨ ਤਾਨ ਹੋ ਜਾਊਗਾ। ਇੱਕ ਜਿਹੜੀ ਦੂਜੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਉਣਾ ਦੋਸਤੋ, ਝੋਟੀ ਬੜੀ ਸ਼ੌਕੀਨ ਹੈ ਇਹ। ਠੀਕ ਹੈ ਜੀ। ਜਿਹੜੇ ਵੀਰ ਭਰਾ ਮੁਰ੍ਹਾ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਝੋਟੀ ਇਹ ਬਹੁਤ ਪਸੰਦ ਆਊਗੀ। ਬਿਲਕੁਲ ਸਿੰਗ ਨੇੜਿਓਂ ਕਰਕੇ ਗੋਲ ਕਰ ਲਿਆ ਦੋਸਤੋ। ਠੀਕ ਹੈ ਜੀ। ਆ ਲਓ ਦੋਸਤੋ। ਅੱਛਾ, ਕਿੰਨੇ ਕੁ ਟਾਈਮ ਦੀ ਹੋਊਗੀ ਬਾਈ ਇਹ?
ਇਹ ਹੈਗੀ 2 ਸਾਲ ਦੀ।
ਅੱਛਾ, ਤੇ ਇਹ ਵੀ ਖੀਰੀ ਹੈ, ਸੀਮਨ ਲੱਗ ਗਿਆ ਕਿ ਨਹੀਂ ਹਜੇ?
ਹਾਂ ਹਾਂ, ਖੀਰੀ ਹੈ ਜੀ, ਖੀਰੀ। ਸੀਮਨ ਬਸ ਲੈ ਲੈਣਾ ਜੀ।
ਤਿਆਰ ਹੀ ਹੈ ਹਨਾ?
ਹਾਂ ਹਾਂ ਹਾਂ,
ਖੋਲ ਲੈਣ ਨੂੰ ਵੀ।
ਰੇਟ ਦੱਸ ਦੇ ਇਹਦਾ ਵੀ।
ਰੇਟ ਹੈਗਾ ਜੀ ਇਹਦਾ 48,000 ਰੁਪਈਆ।
ਦੋਸਤੋ 48,000 ਰੇਟ, ਇਹ ਰੇਟ ਫਿਕਸ ਨਹੀਂ ਗਾ, ਇਹਦੇ ਵਿੱਚੋਂ ਮਾਨ ਤਾਨ ਹੋ ਜਾਊਗਾ ਮੌਕੇ ਤੇ।
ਇਹਦਾ ਬਿਊਟੀ ਕੰਪੀਟੀਸ਼ਨ ਕੋਈ ਵਿਖਾ ਦੇਵੇ, ਆਪਣੀ ਗਰੰਟੀ ਹੈ ਕਿ ਨਾਮ ਮੇਲੇ ਚੋਂ ਨਾਮ ਜਿੱਤ ਕੇ ਆਊਗੀ ਕੋਈ ਨਾ ਕੋਈ, ਨੰਬਰ ਲੈ ਕੇ ਹੀ ਆਉਣੇ।
ਬਿਲਕੁਲ ਨਾਲ ਹੀ ਹਾਂ ਠੀਕ ਹੈ ਦੋਸਤੋ, ਉਮਰੋਂ ਛੋਟੀ ਹੈ ਹਜੇ, 2 ਸਾਲ ਉਮਰ ਦੋਸਤੋ, 2 ਸਾਲ ਉਮਰ ਹੈ, ਠੀਕ ਹੈ।
ਹਾਂ, 2 ਸਾਲ ਦੀ ਹੈਗੀ।
ਰੰਗ ਐਨ ਬਿਲਕੁਲ ਬਲੈਕ ਹੋਊਗਾ, ਠੀਕ ਹੈ ਜੀ। ਬੜੇ ਸੋਹਣੇ ਢਾਂਚੇ ਦੇ ਵਿੱਚ ਆ, ਸਾਫ ਸੁਥਰੀ ਝੋਟੀ ਆ ਇਹ, ਠੀਕ ਹੈ।
ਇੰਨੀ ਸੀਲ ਸ਼ਰੀਫ ਜਿੱਥੇ ਮਰਜ਼ੀ ਠੱਲ ਲਓ ਜੀ ਇਹਨੂੰ।
ਅੱਛਾ ਠੀਕ ਹੈ।
ਹਾਂ ਹਾਂ,
ਵੈਸੇ ਸੁਭਾਅ ਵੀ ਦੋਸਤੋ ਬਿਲਕੁਲ ਠੰਡੇ ਦੀ ਆ ਬਾਈ ਕਹਿੰਦਾ, ਠੀਕ ਹੈ, ਕੋਈ ਲੂਤ ਲੂਤ ਨਹੀਂ ਕਰਦੀ। ਤੇ ਇਹ ਦੋਸਤੋ ਦੂਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ। ਰੇਟ 48,000 ਦੋਸਤੋ, ਉਮਰੋਂ 2 ਸਾਲ ਹੈ ਤੇ ਦੰਦੋਂ ਖੀਰੀ ਹੈ। ਬੜਾ ਸੋਹਣਾ ਇਹਦਾ ਢਾਂਚਾ ਤੇ ਰੰਗ ਰੂਪ, ਤੇ ਸਿੰਗ ਵੀ ਬੜੇ ਸੋਹਣੇ ਆ, ਨਾਲ ਹੀ ਗੋਲ ਕੀਤੇ ਹੋਏ ਸਿੰਗ, ਠੀਕ ਹੈ ਜੀ। ਤੇ 48,000 ਦੋਸਤੋ ਰੇਟ ਆ, ਬਾਕੀ ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ। ਤੇ ਥਣ ਦੋਸਤੋ ਇਹਦੇ ਤੁਹਾਨੂੰ ਮੈਂ ਦਿਖਾ ਦੇਣਾ।
ਥਣ ਦੇਖੋ ਜੀ, ਮੈਂ ਕਿਹਾ ਕੱਲੀ ਕੱਲੀ ਚੀਜ਼, ਮੈਂ ਕਿਹਾ ਬਾਲੇ ਵਧੀਆ ਥਣ ਲੱਗਿਆ ਵੇਖੋ।
ਹਾਂ, ਥਣ ਝੋਲੀ, ਥਣ ਦੇ ਵਿੱਚ ਗੈਪ ਤੇ ਸਾਈਜ਼ ਦੇਖ ਲਓ ਦੋਸਤੋ, ਬਿਲਕੁਲ ਬਰਾਬਰ ਦਾ, ਤੇ ਵੈਸੇ ਸੀਲ ਸਾਊ ਵੀ ਝੋਟੀ ਚੰਗੀ ਹੈ,
ਹਾਂ, ਆ ਦੇਖੋ ਲੈ, ਮੈਂ ਕਿਹਾ ਜਵਾਕ ਜਿਵੇਂ ਮਰਜ਼ੀ ਤੋਰੀ ਫਿਰਨ ਉੱਪਰ ਥੱਲੇ, ਕੋਈ ਚੱਕਰ ਹੀ ਨਹੀਂ ਕਰਦੀ।
ਠੀਕ ਹੈ ਦੋਸਤੋ।
ਹਾਂ ਹਾਂ,
ਇਹ ਤੀਜੇ ਨੰਬਰ ਤੇ ਆ, ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ। 2 ਸਾਲ ਉਮਰ ਹੈ ਤੇ 48,000 ਰੇਟ ਹੈ, ਵਿੱਚੋਂ ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਉਹ ਤਸੱਲੀ ਕਰ ਲਿਓ। ਤੀਜੇ ਨੰਬਰ ਵਾਲੀ ਵੀ ਝੋਟੀ ਦੋਸਤੋ ਵੈਸੇ ਸੀਮਨ ਲੈਣ ਲਈ ਤਿਆਰ ਹੈ। ਇਹ ਵੀ ਹੁਣ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਸੀਮਨ ਲਵਾ ਸਕਦੇ ਹੋ। ਕਿੰਨੇ ਕੁ ਟਾਈਮ ਦੀ ਹੋਣੀ ਬਾਈ ਇਹ?
ਇਹ ਵੀ ਬਈ 2 ਸਾਲ ਦੀ ਹੈ।
ਖੀਰੀ ਹੈ ਵੀ ਹੈ, ਠੀਕ ਹੈ।
ਹਾਂ ਹਾਂ, ਖੀਰੀ ਹੈ ਦੰਦਾਂ ਤੋਂ।
ਰੇਟ ਇਹਦਾ 45,000।
ਰੇਟ 45,000 ਹੈ ਜੀ।
ਖੋਲਿਆ ਨਵੀਂ ਦੋਸਤੋ, ਰੇਟ 45,000, 2 ਸਾਲ ਹੀ ਇਸ ਝੋਟੀ ਦੀ ਉਮਰ ਹੈ। ਕੱਦ ਕਾਠ ਤੇ weight ਇਹਦਾ ਵੀ ਦੋਸਤੋ ਸਹੀ ਹੈ ਗੱਬਣ ਹੋਣ ਲਈ। ਜਦੋਂ ਇਹ ਹੁਣ ਇਹ ਹੀਟ ਦੇ ਵਿੱਚ ਆਵੇ ਝੋਟੀਆਂ ਤੁਸੀਂ ਗੱਬਣ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਦੋਸਤੋ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, 45,000 ਰੇਟ, 2 ਸਾਲ ਉਮਰ ਤੇ ਦੰਦਾਂ ਤੋਂ ਖੀਰੀ ਹੈ। ਸੋਹਣੇ ਢਾਂਚੇ ਦੇ ਵਿੱਚ ਹੈ, ਕੱਦ ਕਾਠ ਤੇ ਲੰਬਾਈ ਲੰਬੂਈ ਇਸ ਝੋਟੀ ਦੀ ਵੀ ਚੰਗੀ ਹੈ। ਇਹ ਵੀ ਦੋਸਤੋ ਵੈਸੇ ਬਿਲਕੁਲ ਠੰਡੇ ਸੁਭਾਅ ਦੀ ਝੋਟੀ ਹੈ, ਠੀਕ ਹੈ।
ਜਮਾਂ ਸੀਮਨ ਲੈਣ ਨੂੰ ਤਿਆਰ ਹੈ ਜੀ ਇਹ। ਹਾਂ,
ਕੋਈ ਇਹ ਵੀ ਲੂਤ ਲੂਤ ਨਹੀਂ ਕਰਦੀ, ਜਿਵੇਂ ਮਰਜ਼ੀ ਇਹਨੂੰ ਘਰ ਦੇ ਵਿੱਚ ਤੁਸੀਂ ਸਾਂਭ ਸਕਦੇ ਹੋ, ਕਈ ਭੈਣਾਂ ਆਪਣੀਆਂ ਸਾਂਭਦੀਆਂ ਹਨਾ, ਤੇ ਕੋਈ ਦਿੱਕਤ ਨਹੀਂ ਗੀ।
ਆਹ ਦੇਖੋ, ਨਹੀਂ ਤਾਂ ਆਮ ਜਿਵੇਂ ਝੋਟੀਆਂ ਭੱਜਦੀਆਂ ਨੱਠਦੀਆਂ, ਉਦਾਂ ਦੀ ਕੋਈ ਗੱਲ ਹੈ ਨਹੀਂ ਗੀ ਜੀ ਇਹਨਾਂ 'ਚ। ਹਾਂ ਹਾਂ,
ਠੀਕ ਹੈ, ਲੈ ਚੱਲ ਬਾਈ ਨੂੰ ਵੀ। ਦੋਸਤੋ 2 ਸਾਲ ਉਮਰ, 45,000 ਰੇਟ ਇਹ ਤੀਜੇ ਨੰਬਰ ਵਾਲੀ ਝੋਟੀ ਦਾ। ਵੈਸੇ ਮਾਨਤਾਨ ਸਾਰੇ ਪਸ਼ੂਆਂ ਦੇ ਵਿੱਚੋਂ ਹੀ ਹੋਊਗਾ, ਜਿਹੜਾ ਵੀ ਨਗ ਤੁਹਾਨੂੰ ਜਚੇ ਦੋਸਤੋ ਪੂਰੀ ਪ੍ਰੋਪਰ ਤੁਸੀਂ ਤਸੱਲੀ ਕਰ ਲੈਣੀ ਹੈ, ਠੀਕ ਹੈ ਜੀ। ਤੇ ਰੇਟ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਜੇ ਕੋਈ ਤਿੰਨੇ ਇਕੱਠੀਆਂ ਖਰੀਦੂਗਾ ਜੀ, ਉਹਦਾ ਵੱਧ ਮਾਨਤਾਨ ਕਰ ਦਿਆਂਗੇ ਆਪਾਂ।
ਅੱਛਾ ਠੀਕ ਹੈ ਜੀ, ਇਕੱਲੀ ਇਕੱਲੀ ਲੈਣੀ ਤਾਂ ਉਸ ਹਿਸਾਬ ਨਾਲ ਹੋ ਜਾਊ, ਵੈਸੇ ਹੋ ਜਾਊਗਾ ਲੈਸ ਸਾਰੇ ਪਸ਼ੂਆਂ 'ਚ, ਠੀਕ ਹੈ।
ਹਾਂ ਹਾਂ ਹਾਂ, ਹਾਂਜੀ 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 ਹਾਂਜੀ, ਠੀਕ ਹੈ ਜੀ।
ਤੇ ਚਲੋ ਠੀਕ ਹੈ ਬਾਈ ਜੀ।